ਸ਼ਿਵ ਸਿੰਘ ਸੂਬੇਦਾਰ ਦੀ ਪੁਸਤਕ ਅਨੂਠੀਆਂ ਯਾਦਾਂ ਹੱਡ ਬੀਤੀਆਂ ਦਾ ਛੇਵਾਂ ਅਧਿਆਇ, ਭਾਗ ਚਾਰ। ਹਰ ਵਾਰ ਖਤਰਨਾਕ ਮੋੜ ਤੇ ਮੇਰੀ ਡਿਊਟੀ ਲੱਗਦੀ ਸੀ। ਪਲਟਨ ਹੈੱਡਕੁਆਰਟਰ ਸਟਾਖਾ ਪਿੰਡ ਅਤੇ ਸੀ ਕੰਪਨੀ ਦੀ ਕਲਾਮੀ ਪੋਸਟ ਵਿਚਕਾਰ ਸੜਕ ਤੇ ਖਤਰਨਾਕ ਕੂਹਣੀ ਮੋੜ ਵੀ ਹੈ। ਸੁਣਨ ਵਿੱਚ ਆਇਆ ਸੀ ਕਿ ਇਸ ਮੋੜ ਤੇ ਕਾਫੀ ਸਮਾਂ ਪਹਿਲੋਂ ਹਥਿਆਰਬੰਦ ਨਾਗਾ ਬਾਗੀਆਂ ਨੇ ਪੈਦਲ ਤੁਰ ਕੇ ਲੰਘ ਰਹੀ ਇੱਕ ਫੌਜੀ ਟੁਕੜੀ ਤੇ ਘਾਤ ਲਾ ਕੇ ਕੀਤੇ ਹਮਲੇ ਵਿੱਚ ਸਤਾਰਾਂ ਜਵਾਨਾਂ ਨੂੰ ਮਾਰ ਦਿੱਤਾ ਸੀ ਤੇ ਹਮਲਾਵਰ ਨਾਗੇ ਉਹਨਾਂ ਦੇ ਹਥਿਆਰ ਵੀ ਲੈ ਗਏ ਸੀ। ਇਸ ਤਰ੍ਹਾਂ ਦੀਆਂ ਘਟਨਾਵਾਂ ਇਸੇ ਕੂਹਣੀ ਮੋੜ ਤੇ ਹੋਰ ਵੀ ਹੋਈਆਂ ਸਨ। ਇਸੇ ਕਰਕੇ ਇਸ ਮੋੜ ਦਾ ਨਾਮ ਵੀ ਕੂਹਣੀ ਮੋੜ ਦੀ ਥਾਂ ਖੂਨੀ ਮੋੜ ਪੈ ਗਿਆ ਸੀ। ਇੱਕ ਦਿਨ ਸਾਡੀ ਪਲਟਨ ਦੀਆਂ ਜੀਪਾਂ ਦਾ ਕਾਫਲਾ ਇੱਥੋਂ ਦੀ ਲੰਘਣਾ ਸੀ। ਅਸੀਂ ਇਸ ਸੜਕ ਨੂੰ ਬਾਗੀਆਂ ਤੋਂ ਸੁਰੱਖਿਅਤ ਰੱਖਣਾ ਸੀ ਤਾਂ ਸੜਕ ਤੇ ਥੋੜ੍ਹੀ ਥੋੜ੍ਹੀ ਦੂਰ ਸੈਕਸ਼ਨਾਂ ਨੂੰ ਪੋਜੀਸ਼ਨਾਂ ਤੇ ਲਗਾ ਦਿੱਤਾ ਸੀ। ਕੂਹਣੀ ਮੋੜ ਤੇ ਮੇਰੀ ਵਾਰੀ ਆਈ ਤਾਂ ਮੇਰੇ ਹਮਦਰਦ ਐਵੇਂ ਡਰ ਗਏ ਤੇ ਸੋਚਣ ਲੱਗ ਪਏ ਸੀ ਕਿ ਸ਼ਾਇਦ ਇਸ ਸਮੇਂ ਤੋਂ ਮਗਰੋਂ ਸ਼ਿਵ ਸਿੰਘ ਤੇ ਪੂਰੀ ਸੈਕਸ਼ਨ ਜਿੰਦਾ ਨਜ਼ਰ ਨਹੀਂ ਆਉਣਗੇ। ਪਰ ਟਾਸਕ ਮਿਲਣ ਤੋਂ ਮਗਰੋਂ ਮੈਂ ਸਾਰੇ ਜਵਾਨਾਂ ਤੇ ਐਲ ਐਮ ਜੀ ਨੂੰ ਢੁਕਵੀਂ ਥਾਂ ਤੇ ਸੈੱਟ ਕਰਕੇ ਲਗਾ ਦਿੱਤਾ ਸੀ ਤੇ ਆਪ ਨਿਗਰਾਨੀ ਰੱਖਦਾ ਰਿਹਾ ਤੇ ਜਵਾਨਾਂ ਨੂੰ ਕਹਿੰਦਾ ਰਿਹਾ ਕਿ ਇੱਕ ਰੌਂਦ ਬਦਲੇ ਇੱਕ ਨਾਗੇ ਦੀ ਇੱਕ ਲਾਸ਼ ਮੈਂ ਤੁਹਾਡੇ ਕੋਲੋਂ ਵੇਖਣੀ ਹੈ। ਪਰ ਕੋਈ ਘਟਨਾ ਵੀ ਨਹੀਂ ਵਾਪਰੀ, ਸਿਰਫ ਡਰ ਹੀ ਸੀ। ਵਾਪਸ ਆਉਂਦੇ ਹੋਏ ਮੇਰੇ ਹਮਦਰਦ ਮੈਨੂੰ ਤੇ ਸੈਕਸ਼ਨ ਨੂੰ ਠੀਕ ਦੇਖ ਕੇ ਬਹੁਤ ਖੁਸ਼ ਹੋਏ ਸਨ। ਨਾਗਾ ਬਾਗੀਆਂ ਨੂੰ ਸਿੱਖ ਪਲਟਨ ਤੇ ਉਸ ਦੀ ਯੁੱਧ ਯੋਗਤਾ ਬਾਰੇ ਪਤਾ ਲੱਗ ਗਿਆ ਸੀ। ਸੁਣਨ ਵਿੱਚ ਆਇਆ ਸੀ ਕਿ ਟੱਕਰ ਲੈਣ ਤੋਂ ਪਹਿਲੋਂ ਬਾਗੀ ਨਾਗੇ ਸਾਹਮਣਿਓਂ ਆ ਰਹੀ ਫੌਜੀ ਟੁਕੜੀ ਦੀ ਚੰਗੀ ਤਰ੍ਹਾਂ ਨਾਲ ਜੰਗਲ ਵਿੱਚੋਂ ਦੀ ਪਛਾਣ ਕਰ ਲੈਂਦੇ ਸੀ। ਪਗੜੀ ਵੇਖ ਕੇ ਉਹ ਘਬਰਾ ਜਾਂਦੇ। ਉਹਨਾਂ ਦੀ ਉਂਗਲ ਘੋੜੇ ਤੋਂ ਆਪਣੇ ਆਪ ਬਾਹਰ ਨਿਕਲ ਤੇ ਪਰੇ ਹਟ ਜਾਂਦੀ ਸੀ ਤੇ ਟੱਕਰ ਲੈਣ ਨੂੰ ਟਾਲਣ ਵਾਸਤੇ ਉਹ ਦੌੜ ਜਾਂਦੇ ਸਨ। ਉਹ ਪਹਾੜੀ ਇਲਾਕੇ ਦੇ ਰਹਿਣ ਵਾਲੇ ਹੋਣ ਕਰਕੇ ਪੂਰੇ ਵਾਕਿਫ ਸਨ। ਉਸ ਇਲਾਕੇ ਨੂੰ ਖਾਲੀ ਕਰਕੇ ਹੋਰ ਥਾਂ ਚਲੇ ਜਾਂਦੇ ਜਾਂ ਬਰਮਾ ਦੇਸ਼ ਵਿੱਚ ਜਾ ਛੁਪਦੇ ਸੀ। ਇਸੇ ਕਰਕੇ ਹੀ ਪਹਿਲੋਂ ਲਏ ਪੰਗੇ ਤੋਂ ਮਗਰੋਂ ਉਹਨਾਂ ਸਾਡੇ ਨਾਲ ਕੋਈ ਟੱਕਰ ਨਹੀਂ ਲਈ ਸੀ। ਜੋ ਮਗਰੋਂ ਸਾਡੀ ਪਲਟਨ ਦਾ ਨੁਕਸਾਨ ਹੋਇਆ ਸੀ, ਉਸ ਦਾ ਕਾਰਨ ਹੋਰ ਸੀ। ਤੁਸੀਂ ਉਸ ਬਾਰੇ ਅੱਗੇ ਸੁਣੋਗੇ। ਮਨੁੱਖੀ ਅਧਿਕਾਰ ਸੰਗਠਨ ਦਾ ਵਫਦ ਕਲਾਮੀ ਵੇਲੇ ਆਇਆ ਸੀ। ਨਾਗਾ ਬਾਗੀਆਂ ਨੇ ਜਦੋਂ ਸਾਡੇ ਇੱਕ ਜਵਾਨ ਨੂੰ ਮਾਰਨ ਤੇ ਦੋ ਜਵਾਨਾਂ ਨੂੰ ਜ਼ਖਮੀ ਕਰਨ ਦਾ ਪੰਗਾ ਲਿਆ ਸੀ ਤਾਂ ਇਸ ਤੋਂ ਭਟਕ ਕੇ ਗੁੱਸੇ ਵਿੱਚ ਆਏ ਜਵਾਨਾਂ ਨੇ ਤਿੰਨ ਕੁ ਘਰਾਂ ਨੂੰ ਸਾੜ ਦੇਣ ਤੇ ਦੋ ਤਿੰਨ ਮਨੁੱਖਾਂ ਨੂੰ ਕੁੱਟਣ ਦਾ ਕਰਕੇ ਨਾਗਿਆਂ ਨੇ ਸਾਡੀ ਚੌਕੀ ਉੱਤੇ ਕੋਹਿਮਾ ਵਿਖੇ ਕੇਸ ਦਰਜ ਕਰਾ ਦਿੱਤਾ ਸੀ। ਤਾਂ ਕੋਹਿਮਾ ਰਾਜਧਾਨੀ ਤੋਂ ਡੀਸੀ ਤੇ ਕੁਝ ਹੋਰ ਅਧਿਕਾਰੀ ਇਨਕੁਆਇਰੀ ਕਰਨ ਵਾਸਤੇ ਇੱਕ ਦਿਨਾਂ ਜੀਪਾਂ ਤੇ ਕਲਾਮੀ ਚੌਂਕੀ ਵਿਖੇ ਮਨੁੱਖੀ ਅਧਿਕਾਰਾਂ ਸੰਬੰਧੀ ਆਏ ਸਨ।
ਉਹਨਾਂ ਨੇ ਮੌਕੇ ਦੇ ਕੰਪਨੀ ਕਮਾਂਡਰ ਆਰ ਏ ਸੁਧਾਕਰ ਸਾਹਿਬ ਨਾਲ ਗੱਲਾਂ ਕੀਤੀਆਂ ਤੇ ਨਾਗਿਆਂ ਨੂੰ ਕੁੱਟਣ ਤੇ ਘਰ ਸਾੜਨ ਦੇ ਕਾਰਨਾਂ ਬਾਰੇ ਪੁੱਛਿਆ ਸੀ ਤਾਂ ਸੁਧਾਕਰ ਸਾਹਿਬ ਨੇ ਸਪਸ਼ਟ ਕਰ ਦਿੱਤਾ ਸੀ ਕਿ ਸਾਡੀ ਚੌਕੀ ਤੇ ਫਾਇਰ ਕਰਨ ਆਏ ਨਾਗਾ ਬਾਗੀਆਂ ਬਾਰੇ ਪਿੰਡ ਵਾਸੀਆਂ ਨੂੰ ਪੂਰਾ ਪਤਾ ਸੀ। ਇਸੇ ਕਰਕੇ ਗੋਲੀ ਚੱਲਣ ਵੇਲੇ ਪਿੰਡ ਵਾਸੀ ਘਰ ਖਾਲੀ ਕਰਕੇ ਜੰਗਲ ਵਿੱਚ ਜਾ ਲੁਕੇ ਸੀ। ਜੇ ਇਹ ਆਪ ਲੁਕਣ ਦੀ ਥਾਂ ਪਹਿਲੋਂ ਆ ਕੇ ਸਾਨੂੰ ਦੱਸ ਦਿੰਦੇ ਤਾਂ ਕਿੰਨਾ ਸੋਹਣਾ ਹੋਣਾ ਸੀ। ਸਾਡੇ ਜਵਾਨ ਵੀ ਬਚ ਜਾਣੇ ਸੀ ਤੇ ਅਸੀਂ ਇਹਨਾਂ ਦੀ ਵੀ ਰਾਖੀ ਕਰਨੀ ਸੀ ਤੇ ਅਸੀਂ ਬਾਗੀਆਂ ਨੂੰ ਫੜਨਾ ਜਾਂ ਮਾਰ ਦੇਣਾ ਸੀ। ਇਹ ਇਹਨਾਂ ਦੇ ਇਸ ਤਰ੍ਹਾਂ ਨਾ ਕਰਨ ਕਰਕੇ ਹੋਇਆ। ਇਸ ਗੱਲ ਨੂੰ ਸੁਣ ਕੇ ਡੀਸੀ ਤੇ ਹੋਰ ਅਧਿਕਾਰੀ ਪਿੰਡ ਵਾਸੀਆਂ ਨੂੰ ਹੀ ਝਿੜਕਾਂ ਮਾਰਨ ਲੱਗ ਪਏ ਸੀ ਤੇ ਅਗਾਂਹ ਵਾਸਤੇ ਚੌਕੀ ਨੂੰ ਪੂਰਾ ਸਹਿਯੋਗ ਦੇਣ ਦਾ ਕਹਿ ਕੇ ਵਾਪਸ ਕੋਹਿਮਾ ਚਲੇ ਗਏ ਸਨ। ਜਦੋਂ ਵੀ ਫੌਜ ਨੂੰ ਹਥਿਆਰਬੰਦ ਨਾਗਾ ਬਾਗੀਆਂ ਤੇ ਸਖਤੀ ਕਰਨ ਦਾ ਮੌਕਾ ਮਿਲਿਆ ਤਾਂ ਸਖਤੀ ਤੋਂ ਡਰ ਕੇ ਆਪਣੇ ਇਲਾਕੇ ਨੂੰ ਖਾਲੀ ਕਰਕੇ ਸੱਜੇ ਖੱਬੇ ਪੂਰਬੀ ਪਾਕਿਸਤਾਨ, ਜੋ ਹੁਣ ਬੰਗਲਾਦੇਸ਼ ਹੈ, ਜਾਂ ਬਰਮਾ ਮਿਆਂਮਾਰ ਨਾਲ ਲੱਗਦੀ ਹੱਦ ਟੱਪ ਕੇ ਅਰਾਕਾਨ ਦੀਆਂ ਪਹਾੜੀਆਂ ਦੇ ਪੂਰਬੀ ਹਿੱਸੇ ਵਿੱਚ ਉੱਥੇ ਵੀ ਵਸਦੀ ਨਾਗਾ ਆਬਾਦੀ 'ਚ ਕੁਝ ਸਮੇਂ ਵਾਸਤੇ ਚਲੇ ਜਾਂਦੇ ਰਹੇ ਹਨ। ਭਾਰਤ ਬਰਮਾ ਦੀ ਸਰਹੱਦ ਨਰਮ ਤੇ ਪਹਾੜੀ ਹੋਣ ਕਰਕੇ ਉੱਥੇ ਜਾਣਾ ਤੇ ਆਉਣਾ ਬਹੁਤ ਸੌਖਾ ਹੈ ਤੇ ਦੋਨੋਂ ਪਾਸੇ ਨਾਗਾ ਆਬਾਦੀ ਹੀ ਹੈ। ਹੁਣ ਵੀ ਇਸੇ ਤਰ੍ਹਾਂ ਹੀ ਹੈ। ਕੁਝ ਖਾਸ ਨਾਗਾ ਬਟਾਲੀਅਨਾਂ ਨੂੰ ਛੱਡ ਕੇ ਬਾਕੀ ਸਭ ਬਾਗੀ ਬਾਹਰ ਦੌੜ ਗਏ ਸੀ। ਨਾਗਾ ਬਾਗੀਆਂ ਦੀ ਯੁੱਧ ਨੀਤੀ ਤੇ ਕਲਾ ਦੀ ਯੋਗਤਾ ਬਹੁਤ ਹੀ ਕਮਜ਼ੋਰ ਸੀ। ਉਹ ਸਿਰਫ ਕੋਲ ਬਾਹਰੋਂ ਮਿਲੇ ਬੇਗਾਨੇ ਮਦਦ ਵਾਲੇ ਹਥਿਆਰ ਨਾਲ ਗੋਲੀ ਹੀ ਚਲਾਉਣੀ ਜਾਣਦੇ ਸਨ, ਜਿਸ ਕਰਕੇ ਉਹ ਉੱਚ ਸਿੱਖਿਅਤ ਭਾਰਤੀ ਫੌਜ ਦਾ ਮੁਕਾਬਲਾ ਨਹੀਂ ਕਰ ਸਕਦੇ ਸਨ। ਇਸ ਕਰਕੇ ਹੀ ਉਹਨਾਂ ਨੂੰ ਬਾਹਰ ਦੌੜਨਾ ਪੈਂਦਾ ਰਿਹਾ। ਮਗਰੋਂ ਇੱਕ ਹੋਰ ਬਹੁਤ ਵੱਡੀ ਟੱਕਰ। ਨਾਗਾਲੈਂਡ ਵਿੱਚ ਇਹੀ ਘਟਨਾਵਾਂ ਨਹੀਂ ਹੋਈਆਂ ਜੋ ਕਹੀਆਂ ਗਈਆਂ ਹਨ ਜਾਂ ਹੋਰ ਅੱਗੇ ਕਹੀਆਂ ਜਾ ਰਹੀਆਂ ਨੇ। ਇਸ ਕਾਫੀ ਲੰਮੇ ਸਮੇਂ ਉੱਨੀ ਸੌ ਸੰਤਾਲੀ ਈਸਵੀ ਤੋਂ ਬੇਚੈਨੀ ਕਲੇਸ਼ ਚੱਲ ਰਹੀ ਸੀ। ਚੀਨ ਤੇ ਪਾਕਿਸਤਾਨ ਤੇ ਹੋਰ ਵੀ ਸ਼ਾਇਦ ਕੋਈ ਦੇਸ਼ ਬਾਗੀ ਨਾਗਿਆਂ ਦੇ ਗਰੁੱਪਾਂ ਨੂੰ ਹਥਿਆਰ ਤੇ ਪੈਸੇ ਦੀ ਸਹਾਇਤਾ ਸਿਰਫ਼ ਭਾਰਤ ਨੂੰ ਪਰੇਸ਼ਾਨ ਰੱਖਣ ਵਾਸਤੇ ਦੇ ਕੇ ਚੁੱਕਥਲ ਕਰਕੇ ਭਾਰਤੀ ਫੌਜ ਹੱਥੋਂ ਹੀ ਮਰਵਾਈ ਜਾ ਰਹੇ ਹਨ, ਜਿਸ ਕਰਕੇ ਨਾਗਾਲੈਂਡ ਦੀ ਸ਼ਾਂਤੀ ਤੇ ਤਰੱਕੀ ਪ੍ਰਭਾਵਿਤ ਤਾਂ ਹੋਣੀ ਹੀ ਹੈ, ਪਰ ਉਹ ਵੀ ਬਾਗੀ ਸੁੱਖ ਦੀ ਨੀਂਦ ਨਹੀਂ ਸੌ ਸਕੇ ਨੇ। ਉੱਨੀ ਸੌ ਸੰਤਾਲੀ ਈਸਵੀ ਤੋਂ ਪਹਿਲਾਂ ਵੀ ਇਹਨਾਂ ਦੇ ਸਾਰੇ ਕਬੀਲਿਆਂ ਵਿੱਚ ਆਪਸੀ ਕਬੀਲਾ ਖੂਨੀ ਲੜਾਈਆਂ ਹੀ ਹੁੰਦੀਆਂ ਆਈਆਂ ਹਨ। ਇੱਥੇ ਆਦਿ ਕਾਲ ਤੋਂ ਹੀ ਇਹੀ ਹਾਲ ਚੱਲਦਾ ਆ ਰਿਹਾ ਹੈ। ਨਾਗਾ ਬਾਗੀਆਂ ਨਾਲ ਝੜਪਾਂ ਤਾਂ ਹੋਰ ਪਲਟਨਾਂ ਦੀਆਂ ਵੀ ਹੁੰਦੀਆਂ ਰਹੀਆਂ, ਪਰ ਇੱਥੇ ਸਿਰਫ ਮੇਰਾ ਅਨੂਠੀਆਂ ਯਾਦਾਂ ਵਿੱਚ ਉਹਨਾਂ ਘਟਨਾਵਾਂ ਜੋ ਮੇਰੀਆਂ ਯਾਦਾਂ ਬਣ ਗਈਆਂ ਹਨ ਹੀ ਕਹੀਆਂ ਜਾ ਰਹੀਆਂ ਨੇ। ਅਗਲੀ ਵੱਡੀ ਟੱਕਰ ਦਾ ਮੁੱਢ ਇਸ ਤਰ੍ਹਾਂ ਬੱਝਾ ਸੀ। ਕਿਸੇ ਕਾਰਨ ਸੀ ਕੰਪਨੀ ਦੀ ਇੱਕ ਪਲਾਟੂਨ ਸਟਾਖਾ ਵਿਖੇ ਆਈ। ਸੀਓ ਸਾਹਿਬ ਕਰਨਲ ਦੁਰਜਨ ਸਿੰਘ ਦੇ ਹੁਕਮ ਤੇ ਸੀ ਕੰਪਨੀ ਦੀ ਰਲੀ ਮਿਲੀ, ਜਿਸ ਵਿੱਚ ਸੱਤ, ਅੱਠ ਤੇ ਨੌ ਪਲਟੂਨਾਂ ਦੇ ਜਵਾਨ ਸੀ। ਪਲਟੂਨ ਕਿਸੇ ਖਾਸ ਮਕਸਦ ਵਾਸਤੇ ਸਟਾਖਾ ਵਿਖੇ ਆਈ ਸੀ।
ਜਿਸ ਨੂੰ ਗੱਡੀ ਦੇ ਪੰਜਵੇਂ ਟਾਇਰ ਜਿੱਥੇ ਚਾਹੋ ਵਰਤੋ ਵਾਂਗੂ ਵਰਤਿਆ ਜਾ ਰਿਹਾ ਸੀ। ਉਸ ਵਿੱਚ platoon commander lieutenant R K Sudhakar ਸਾਹਿਬ, ਹੌਲਦਾਰ ਨਾਜ਼ਰ ਸਿੰਘ, ਮੈਂ, ਨਾਇਕ ਸ਼ਾਦੀ ਸਿੰਘ, ਲਾਂਸ ਨਾਇਕ ਗੁਰਬਚਨ ਸਿੰਘ ਤੇ ਸਾਰੇ ਜਵਾਨ ਰਲੇ ਮਿਲੇ ਸੀ। ਪਿੱਛੇ ਕਲਾਮੀ ਪੋਸਟ ਵਿਖੇ ਸੀ ਕੰਪਨੀ ਦੀਆਂ ਤਿੰਨ ਪਲਾਟੂਨਾਂ ਦੇ ਬਾਕੀ ਜਵਾਨਾਂ ਦੀ ਨਫਰੀ ਦੋ ਪਲਟੂਨਾਂ ਜਿੰਨੀ ਸੀ। ਬ੍ਰਿਗੇਡ ਹੈੱਡਕੁਆਟਰ ਜੋਨੋ ਭੁੱਟੋ ਵਿਖੇ ਸੀ। ਇੱਕ ਦਿਨ ਸਾਡੇ ਬ੍ਰਿਗੇਡ ਕਮਾਂਡਰ ਸਾਹਿਬ ਨੇ ਸਾਡੀ ਪਲਟਨ ਸਟਾਖਾ ਵਿਖੇ ਆਉਣਾ ਸੀ, ਜਿਸ ਕਰਕੇ ਸਾਡੀ ਪਲਾਟੂਨ ਦੀ ਡਿਊਟੀ ਜੋਨੋ ਭੁੱਟੋ ਤੋਂ ਸਟਾਖਾ ਤੱਕ ਸੜਕ ਦੀ ਸੁਰੱਖਿਆ ਵਾਸਤੇ ਲੱਗੀ ਸੀ। ਅਸੀਂ ਨੌ ਦੋ ਉੱਨੀ ਸੌ ਚੌਂਹਠ ਈਸਵੀ ਸਵੇਰੇ ਸਵਖਤੇ ਸੜਕ ਦੀਆਂ ਖਤਰਨਾਕ ਥਾਵਾਂ ਤੇ ਸੈਕਸ਼ਨਾਂ ਨੂੰ ਢੁਕਵੇਂ ਤਰੀਕੇ ਨਾਲ ਲਗਾ ਦਿੱਤਾ ਸੀ। ਇੱਕ ਵਰਦੀ ਵਾਲਾ ਨੌਜਵਾਨ ਬਾਗੀ ਨਾਗਾ ਫੜਿਆ ਗਿਆ ਸੀ। ਦੁਪਹਿਰ ਮਗਰੋਂ ਬ੍ਰਿਗੇਡੀਅਰ ਸਾਹਿਬ ਵਾਪਸ ਮੁੜ ਗਿਆ ਸੀ। ਅਸੀਂ ਵੀ ਵਾਪਸ ਆਉਣ ਵਾਸਤੇ ਚਾਲੇ ਪਾ ਦਿੱਤੇ ਸਨ। ਮੇਰੀ ਸੈਕਸ਼ਨ ਦੀ ਹੀ ਹਰ ਵਾਰ ਅੱਗੇ ਲੱਗਣ ਦੀ ਹੀ ਡਿਊਟੀ ਲੱਗਦੀ ਹੁੰਦੀ ਸੀ। ਅਸੀਂ ਅੱਗੇ ਅੱਗੇ ਲੱਗ ਗਏ। ਮੈਂ ਦੋ ਸਕਾਊਟ ਆਪਣੇ ਅੱਗੇ ਤੋਰੇ, ਤੀਸਰਾ ਮੈਂ, ਤੇ ਫਿਰ ਪੂਰੀ ਪਲਾਟੂਨ ਦੀ ਲੰਬੀ ਲਾਈਨ ਦੂਰ ਤੱਕ ਸਾਡੇ ਪਿੱਛੇ ਸੜਕ ਤੇ ਆ ਰਹੀ ਸੀ। ਸੜਕ ਤੇ ਹੀ ਸੱਜੇ ਹੱਥ ਨਾਗਿਆਂ ਦਾ ਇੱਕ ਪਿੰਡ ਉੱਚੀ ਥਾਂ ਤੇ ਸੀ, ਜਿੱਥੇ ਇੱਕ ਨਾਗਾ ਫੌਜ ਦਾ ਅਫਸਰ ਆਪਣੇ ਸਹਾਇਕ ਸਮੇਤ ਇੱਕ ਘਰ ਵਿੱਚ ਸੀ। ਸਾਡਾ ਇੱਕ ਸ਼ਰਾਰਤੀ ਜਵਾਨ ਪਿੱਛੋਂ ਗੁਰਬਚਨ ਨਾਂ ਦਾ ਪਿੰਡ ਵਿੱਚ ਚਲਿਆ ਗਿਆ, ਜਿਸ ਨੂੰ ਫੜਨ ਆਇਆ ਸਮਝ ਕੇ ਦੇਖਦੇ ਸਾਰ ਅਫਸਰ ਤਾਂ ਦੌੜ ਗਿਆ, ਪਰ ਉਸ ਦਾ ਸਹਾਇਕ ਫੜਿਆ ਗਿਆ ਸੀ। ਗੁਰਬਚਨ ਸਿੰਘ ਨੇ ਉਸ ਦੇ ਦੋਨੋਂ ਹੱਥ ਰੱਸੀ ਨਾਲ ਬੰਨ੍ਹ ਲਏ ਸੀ ਤੇ ਉਸ ਨੂੰ ਕੁੱਟਦੇ ਹੀ ਸੜਕ ਤੇ ਪਲਾਟੂਨ ਦੇ ਪਿੱਛੇ ਲੈ ਆਇਆ ਸੀ। ਮੈਨੂੰ ਉਸ ਦੀਆਂ ਚੀਕਾਂ ਸੁਣਾਈ ਦਿੱਤੀਆਂ। ਮੈਂ ਪਿੱਛੇ ਵੱਲ ਦੇਖਿਆ ਤਾਂ ਵਰਦੀ ਵਾਲੇ ਬਾਗੀ ਨਾਗੇ ਨੂੰ ਬਹੁਤ ਕੁੱਟ ਪੈ ਰਹੀ ਸੀ, ਜੋ ਮੇਰਾ ਦਿਲ ਝੱਲ ਨਹੀਂ ਸਕਿਆ। ਮੈਂ ਕੁੱਟ ਨੂੰ ਹਟਾ ਦਿੱਤਾ ਤੇ ਫੜ ਕੇ ਨਾਲ ਲੈ ਆਉਣ ਵਾਸਤੇ ਕਹਿ ਦਿੱਤਾ ਸੀ। ਉਸਨੇ ਕੁੱਟ ਤੋਂ ਡਰਦੇ ਨੇ ਸਭ ਕੁਝ ਹੀ ਦੱਸ ਦਿੱਤਾ ਸੀ। ਸ਼ਾਮ ਨੂੰ ਵਾਪਸ ਪਲਟਨ ਆਇਆਂ ਤੋਂ ਦੋ ਭਾਸ਼ੀਆਂ ਦੀ ਮਦਦ ਨਾਲ ਪਲਟਨ ਨੇ ਉਸ ਤੋਂ ਕੁੱਟ-ਕੁੱਟ ਕੇ ਸਭ ਕੁਝ ਪੁੱਛ ਲਿਆ ਸੀ ਤੇ ਉਸਨੇ ਦੱਸ ਵੀ ਦਿੱਤਾ ਸੀ ਕਿ ਸਾਡੀ ਨਾਗਾ ਬਟਾਲੀਅਨ ਤੇਜੂ ਨਦੀ ਦੇ ਕਿਨਾਰੇ ਤੇ ਹੈ। ਬਸ ਫਿਰ ਕੀ ਹੋਣਾ ਸੀ, ਸਾਨੂੰ ਦਿਨ ਦੇ ਥੱਕਿਆਂ ਹੋਇਆਂ ਨੂੰ ਹੀ ਜਲਦੀ ਤਿਆਰ ਹੋ ਕੇ ਹੁਣੇ ਹੀ ਰਾਤ ਦਸ ਵਜੇ ਜਾਣ ਵਾਸਤੇ ਹੁਕਮ ਮਿਲ ਗਿਆ ਸੀ। ਅਸੀਂ ਗਰਾਊਂਡ ਵਿੱਚ ਪਹੁੰਚੇ ਤਾਂ ਉੱਥੇ ਇੱਕ ਰਾਜਪੂਤਾਂ ਦੀ ਪਲਾਟੂਨ ਤੇ ਇੱਕ ਸਪੋਰਟਸ ਕੰਪਨੀ ਦੀ ਰਲੀ ਮਿਲੀ ਪਲਾਟੂਨ, ਜਿਸ ਨਾਲ ਸੂਬੇਦਾਰ ਦਲੀਪ ਸਿੰਘ ਤੇ ਲੈਫਟੀਨੈਂਟ ਚਰਨਜੀਤ ਸਿੰਘ ਪਲਾਟੂਨ ਕਮਾਂਡਰ ਸੀ। ਹੁਣ ਆਪਰੇਸ਼ਨ ਟੁਕੜੀ ਦੀ ਪੂਰੀ ਗਿਣਤੀ ਨੱਬੇ ਹੋਵੇਗੀ। ਨਾਲ ਨਾਗਾ ਕੈਦੀ ਅੰਜੀ ਤੇ ਦੋ ਹੋਰ ਦੋ ਭਾਸ਼ੀਏ ਸੀ। ਇਸ ਆਪਰੇਸ਼ਨ ਦਾ ਮੁਖੀ ਮੇਜਰ ਬੀ ਐਲ ਕੇ ਬੰਬੀ ਸਾਹਿਬ ਸੀ। ਨੌ ਦੋ ਉੱਨੀ ਸੌ ਚੌਂਹਠ ਦੀ ਰਾਤ ਦਸ ਵਜੇ ਮੈਨੂੰ ਹੀ ਹੌਲੀ ਆਵਾਜ਼ ਵਿੱਚ ਜੈਕਾਰਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਬੁਲਾ ਕੇ ਪੁਆਇੰਟ ਸੈਕਸ਼ਨ ਦੀ ਡਿਊਟੀ ਕਰਨ ਵਾਸਤੇ ਅੱਗੇ ਲੱਗ ਕੇ ਤੁਰਨ ਦਾ ਹੁਕਮ ਮਿਲ ਗਿਆ ਸੀ। ਮੈਂ ਜੈਕਾਰਾ ਬੁਲਾ ਕੇ ਦੋ ਸਕਾਊਟ ਆਪਣੇ ਅੱਗੇ ਅੱਗੇ ਤੋਰੇ ਤੇ ਜ਼ਖੀਆ ਪਿੰਡ ਚੁੱਪਕੇ ਚੁੱਪਕੇ ਰਾਤ ਹਨੇਰੀ ਵਿੱਚ ਪਾਰ ਕੀਤਾ। ਬਾਕੀ ਸਾਰੇ ਆਪਰੇਸ਼ਨ ਟੀਮ ਦੂਰ ਤੱਕ ਸਾਡੇ ਪਿੱਛੇ ਆ ਰਹੀ ਸੀ। ਤੇਜੂ ਨਦੀ ਦੇ ਕਿਨਾਰੇ ਤੇ ਸਵੇਰੇ ਸਵਖਤੇ ਬਣਨ ਵਾਲੀ ਸੰਭਾਵੀ ਰਣਭੂਮੀ ਲੜਾਈ ਦੇ ਮੈਦਾਨ ਤੱਕ ਪਹੁੰਚਣ ਵਾਲੇ ਰਾਹ ਨੂੰ ਦਿਨ ਵੇਲੇ ਹੀ ਉਲੀਕੇ ਗਏ ਮੁਤਾਬਕ ਨਕਸ਼ੇ ਤੇ ਲਾਲ ਪੈਨਸਲ ਨਾਲ ਮਾਰਕ ਕਰ ਲਿਆ ਗਿਆ ਸੀ।
ਤੇਜੂ ਨਦੀ ਪਹਾੜੀ ਨਦੀ ਹੋਣ ਕਰਕੇ ਉਸ ਦਾ ਪਾਣੀ ਬਹੁਤ ਤੇਜ਼ ਗਤੀ ਨਾਲ ਬਰਮਾ ਦੇਸ਼ ਵੱਲ ਵਗਦਾ ਕਰਕੇ ਤੇਜੂ ਨਾਂ ਪੈ ਗਿਆ ਹੋਵੇਗਾ। ਜ਼ਖੀਆ ਪਿੰਡ ਤੇ ਅੱਗੇ ਅਸੀਂ ਸੜਕ ਮੁਤਾਬਕ ਪਹਿਲੋਂ ਖੱਬੇ ਪਾਸੇ ਮੁੜ ਕੇ ਥੋੜ੍ਹਾ ਹੋਰ ਅੱਗੇ ਜਾ ਕੇ ਸੱਜੇ ਹੱਥ ਇੱਕ ਸੁੱਕੇ ਨਾਲੇ ਵਿੱਚੋਂ ਦੀ ਤੁਰ ਕੇ ਉੱਥੇ ਪਹੁੰਚਣਾ ਸੀ। ਇਹ ਨਾਲਾ ਤੇਜੂ ਦਾ ਸਹਾਇਕ ਨਾਲਾ ਹੈ। ਸਾਰੀ ਰਾਤ ਅਸੀਂ ਤੁਰਦੇ ਗਏ ਤੇ ਮੇਰੀ ਡਿਊਟੀ ਹੀ ਅੱਗੇ ਲੱਗੇ ਰਹਿਣ ਦੀ ਬਣੀ ਰਹੀ। ਸਵੇਰੇ ਸਵਖਤੇ ਹੀ ਅਸੀਂ ਤੇਜੂ ਦੇ ਕਿਨਾਰੇ ਪਹੁੰਚੇ ਤਾਂ ਕੀ ਦੇਖਦੇ ਹਾਂ, ਦੋ ਵਰਦੀ ਵਾਲੇ ਬਾਗੀ ਨਾਗੇ ਤੇਜੂ ਨਦੀ ਵਿਚਕਾਰ ਬਣੇ ਉੱਚੇ ਪੱਥਰਾਂ ਤੇ ਇੱਕ ਟਾਪੂ, ਜਿਸ ਦੇ ਦੋਨੋਂ ਪਾਸਿਆਂ ਦੀ ਵੰਡ ਹੋ ਕੇ ਤੇਜੂ ਦਾ ਪਾਣੀ ਵਗਦਾ ਸੀ ਤੇ ਹਥਿਆਰਾਂ ਸਮੇਤ ਪਹਿਰਾ ਦੇ ਰਹੇ ਨੇ। ਹੁਣ ਅਸੀਂ ਤਾਂ ਉਹਨਾਂ ਨੂੰ ਦੇਖ ਚੁੱਕੇ ਸੀ, ਪਰ ਉਹਨਾਂ ਨੂੰ ਸਾਡੇ ਬਾਰੇ ਪਤਾ ਵੀ ਨਹੀਂ ਲੱਗਾ ਸੀ। ਅਸੀਂ ਉੱਥੇ ਚੁੱਪ ਕਰਕੇ ਬੈਠ ਗਏ ਤੇ ਅਗਲੀ ਸਕੀਮ ਬਣਾਉਣ ਲੱਗੇ। ਇੰਨੇ ਸਮੇਂ ਵਿੱਚ ਇੱਕ ਜਵਾਨ ਤੋਂ ਦੂਰ ਤੱਕ ਨਾਗਿਆਂ ਬਾਰੇ ਖਬਰ ਪਿਛਲੇ ਜਵਾਨ ਤੱਕ ਪਹੁੰਚ ਗਈ ਸੀ। ਬਸ ਫਿਰ ਪਿਛਲੇ ਸਾਰੇ ਜਵਾਨ ਅਗਲੀ ਕਾਰਵਾਈ ਦੇਖਣ ਵਾਸਤੇ ਅੱਗੇ ਵੱਲ ਆ ਕੇ ਬੇਤਰਤੀਬੀ ਨਾਲ ਇਕੱਠੇ ਹੋ ਗਏ ਸਨ। ਆਪਰੇਸ਼ਨ ਦਾ ਅਸਲੀ ਹਿੱਸਾ ਹੁਣ ਸ਼ੁਰੂ। ਸਵੇਰੇ ਸਵਖਤੇ ਦਾ ਸਮਾਂ, ਹਨੇਰਾ ਹਟ ਰਿਹਾ ਸੀ। ਨਜ਼ਰ ਦੂਰ ਤੱਕ ਜਾਣ ਲੱਗ ਪਈ। ਤਰੀਕ ਨੌ ਤੋਂ ਬਦਲ ਕੇ ਦਸ ਦੋ ਉੱਨੀ ਸੌ ਚੌਂਹਠ ਹੋ ਚੁੱਕੀ ਸੀ। ਅਸੀਂ ਤੇਜੂ ਨਦੀ ਦੇ ਤੇਜ਼ ਵਹਾਅ ਵਾਲੇ ਪਾਣੀ ਦੇ ਨੇੜੇ ਕੰਢੇ ਤੇ ਸੀ। ਉੱਥੇ ਬਹੁਤ ਉੱਚੇ ਉੱਚੇ ਜੰਗਲੀ ਰੁੱਖ ਵੀ ਕਾਫੀ ਸਨ। ਤੇਜੂ ਦੇ ਅਗਲੇ ਪਾਸੇ ਬਹੁਤ ਉੱਚੀ ਪਹਾੜੀ ਨਜ਼ਰ ਆ ਰਹੀ ਸੀ। ਸਾਡੇ ਨੇੜੇ ਨਾਗਾ ਕੈਦੀ ਹੱਥਕੜੀ ਸਮੇਤ ਦੋ ਹੋਰ ਦੁਭਾਸ਼ੀ ਵੀ ਸੀ। ਨੰਗੀ ਸੰਗੀਨ ਤੋਂ ਡਰੇ ਹੋਏ ਕੈਦੀ ਅੰਜੀ ਨੇ ਹੀ ਸਾਨੂੰ ਦੋ ਨਾਗਾ ਸੰਤਰੀ ਵਿਖਾਏ ਸੀ। ਬਾਗੀ ਨਾਗਾ ਬਟਾਲੀਅਨ ਦੇ ਕੈਂਪ ਬਾਰੇ ਅੱਗੇ ਹੈਦਾ ਵੀ ਉਸਨੇ ਦੁਭਾਸ਼ੀਆਂ ਦੇ ਰਸਤੇ ਸਾਨੂੰ ਦੱਸ ਦਿੱਤਾ ਸੀ। ਭਾਰਤ ਦੀ ਪੂਰਬੀ ਸਰਹੱਦ ਤੋਂ ਲੈ ਕੇ ਪੱਛਮੀ ਸਰਹੱਦ ਤੱਕ ਘੜੀਆਂ ਦਾ ਸਮਾਂ ਇੱਕ ਅਤੇ ਸਾਂਝਾ ਹੈ, ਪਰ ਜ਼ਮੀਨ ਤੇ ਫਰਕ ਇਹ ਹੈ ਕਿ ਭਾਰਤ ਇੱਕ ਵਿਸ਼ਾਲ ਦੇਸ਼ ਹੋਣ ਕਰਕੇ ਪੂਰਬ ਤੋਂ ਪੱਛਮ ਤੱਕ ਚੜ੍ਹਾਈ ਬਹੁਤ ਜ਼ਿਆਦਾ ਹੈ, ਜਿਸ ਕਰਕੇ ਪੰਜਾਬ ਨਾਲੋਂ ਨਾਗਾਲੈਂਡ ਵਿੱਚ ਸੂਰਜ ਦੋ ਘੰਟੇ ਪਹਿਲੋਂ ਚੜ੍ਹ ਜਾਂਦਾ ਹੈ, ਪਰ ਭਾਰਤ ਦਾ ਸਮਾਂ ਇਲਾਹਾਬਾਦ ਵਿਚਕਾਰ ਹੋਣ ਕਰਕੇ ਤੋਂ ਲਿਆ ਗਿਆ ਹੈ। ਕਾਰਵਾਈ ਕਿਸ ਤਰ੍ਹਾਂ ਸ਼ੁਰੂ ਹੋਣੀ ਚਾਹੀਦੀ ਸੀ? ਜਦੋਂ ਹੁਣ ਨਾਗਾ ਕੈਦੀ ਨੇ ਸਭ ਕੁਝ ਦੱਸ ਦਿੱਤਾ ਸੀ ਤੇ ਮੇਰੀ ਸੈਕਸ਼ਨ ਪੁਆਇੰਟ ਸੈਕਸ਼ਨ ਦਾ ਰੋਲ ਕੱਲ੍ਹ ਤੋਂ ਹੀ ਕਰ ਰਹੀ ਸੀ, ਤਾਂ ਐਡਵਾਂਸ ਟੂ ਕੰਟਰੈਕਟ ਦੇ ਬਣਾਏ ਬੈਟਲ ਪ੍ਰੋਸੀਜਰ ਮੁਤਾਬਕ ਮੇਰੀ ਸੈਕਸ਼ਨ ਨੂੰ ਮੇਰੇ ਹੀ ਕੰਟਰੋਲ ਵਿੱਚ ਦੱਸੇ ਹੋਏ ਸਮੇਂ ਤੇ ਫਾਇਰ ਖੋਲ੍ਹਣ ਦਿੰਦੇ। ਤਾਂ ਐਡਵਾਂਸ ਟੂ ਕੰਟਰੈਕਟ ਦੇ ਬਣਾਏ ਬੈਟਲ ਪ੍ਰੋਸੀਜਰ ਮੁਤਾਬਕ ਮੇਰੀ ਸੈਕਸ਼ਨ ਨੂੰ ਮੇਰੇ ਹੀ ਕੰਟਰੋਲ ਵਿੱਚ ਦੱਸੇ ਹੋਏ ਸਮੇਂ ਤੇ ਫਾਇਰ ਖੋਲ੍ਹਣ ਦਿੰਦੇ ਤੇ ਬਾਕੀ ਸਾਡੀ ਪਲਾਟੂਨ ਦੀਆਂ ਦੋ ਸੈਕਸ਼ਨਾਂ ਤੇ ਦੋ ਹੋਰ ਪੂਰੀਆਂ ਪਲਟੂਨਾਂ ਜੋ ਨਾਲ ਸਨ, ਨਾਲ ਨਾਗਾ ਬਟਾਲੀਅਨ ਦੇ ਜੋ ਥੋੜ੍ਹਾ ਹੋਰ ਅੱਗੇ ਇੱਕ ਬਣਾਏ ਹੋਏ ਪਹਾੜ ਦੀ ਕੁੰਦਰ ਵਿੱਚ ਹੈੱਡਕੁਆਟਰ ਤੇ ਇਕੱਠਾ ਫਾਇਰ ਖੋਲ੍ਹ ਕੇ ਇਕੱਠਾ ਹੀ ਹਮਲਾ ਹੋ ਜਾਂਦਾ ਤਾਂ ਨਤੀਜਾ ਬਹੁਤ ਸ਼ਾਨਦਾਰ ਹੋਣਾ ਸੀ, ਕਿਉਂਕਿ ਦੋ ਨਾਗਾ ਸੰਤਰੀਆਂ ਨੂੰ ਮੇਰੀ ਸੈਕਸ਼ਨ ਬਾਰੇ ਨੇੜੇ ਪਹੁੰਚ ਜਾਣ ਦਾ ਵੀ ਹੁਣ ਤੱਕ ਪਤਾ ਨਹੀਂ ਲੱਗਾ ਸੀ। ਉਹ ਆਪਸ ਵਿੱਚ ਗੱਲਾਂ ਕਰਨ ਲੱਗੇ ਹੋਏ ਸੀ, ਕਿਉਂਕਿ ਲੜਾਈ ਪਹਿਲੀ ਚੱਲੀ ਗੋਲੀ ਦੀ ਆਵਾਜ਼ ਨਾਲ ਸ਼ੁਰੂ ਹੋ ਕੇ ਆਖਰੀ ਗੋਲੀ ਦੀ ਆਵਾਜ਼ ਨਾਲ ਖਤਮ ਹੋ ਜਾਂਦੀ ਹੈ, ਪਰ ਇਸ ਤਰ੍ਹਾਂ ਨਹੀਂ ਹੋ ਸਕਿਆ ਸੀ।
ਪਰ ਹੋਇਆ ਇਸ ਤਰ੍ਹਾਂ ਸੀ। ਸਾਡਾ platoon commander lieutenant R A Sudhakar ਤਾਂ ਉੱਥੇ ਹੀ ਹੋਣਾ ਸੀ। ਪਿਛਲੀ ਪਲਾਟੂਨ ਦੇ ਕੁਝ ਅਹੁਦੇਦਾਰ ਤੇ ਸਿਪਾਹੀ ਵੀ ਨਾਗਿਆਂ ਦੇ ਦੋ ਸੰਤਰੀਆਂ ਤੇ ਹੁੰਦੀ ਅਗਲੀ ਸੰਭਾਵੀ ਕਾਰਵਾਈ ਦੇਖਣ ਵਾਸਤੇ ਇੱਕ ਇੱਕ ਕਰਕੇ ਉੱਥੇ ਆ ਕੇ ਰਸ਼ ਕਰ ਦਿੱਤਾ ਸੀ। ਇੱਥੋਂ ਤੱਕ ਕਿ ਮੇਰੇ ਬੇਚੈਨ ਵਨ ਗਨਰ ਸਿਪਾਹੀ ਪਿਆਰਾ ਸਿੰਘ ਕੋਲੋਂ ਫਾਇਰ ਸ਼ੁਰੂ ਕਰਨ ਤੋਂ ਪਹਿਲੋਂ ਹੀ ਆਪਣੇ ਆਪ ਨੂੰ ਗੁੱਡ ਸ਼ੂਟਰ ਦੱਸ ਕੇ ਸਾਡੀ ਐਲ ਐਮ ਜੀ ਨੇੜੇ ਖੜ੍ਹੇ ਅਫਸਰਾਂ ਤੋਂ ਇਜਾਜ਼ਤ ਲੈ ਕੇ ਇੱਕ ਅਹੁਦੇਦਾਰ ਨੇ ਆਪ ਫਾਇਰ ਕਰਨ ਵਾਸਤੇ ਬਾਰਾਂ ਭਰੇ ਮੈਗਜ਼ੀਨਾਂ ਸਮੇਤ ਲੈ ਲਈ ਸੀ। ਹੁਣ ਮੈਂ ਕੀਤੇ ਹੋਏ ਰਸ਼ ਨੂੰ ਘੱਟ ਕਰਨ ਵਾਸਤੇ ਮੈਂ ਹਵਾਲਦਾਰ ਨਾਜ਼ਰ ਸਿੰਘ ਤੇ ਆਪਣੇ ਕੁਝ ਜਵਾਨਾਂ ਨੂੰ ਪੱਛਮ ਵੱਲ ਥੋੜ੍ਹੀ ਦੂਰ ਨਦੀ ਦੇ ਕੰਢੇ ਤੇ ਹੀ ਅਗਲੀ ਕਾਰਵਾਈ ਦੇਖਣ ਵਾਸਤੇ ਪੁਜੀਸ਼ਨਾਂ ਦਵਾ ਦਿੱਤੀਆਂ ਸਨ। ਹੁਣ ਫਾਇਰਿੰਗ ਸ਼ੁਰੂ ਹੋ ਗਈ। ਨਵੇਂ ਗਨਰ ਨੇ ਸਾਡੀ ਐਲ ਐਮ ਜੀ ਸੰਭਾਲ ਲਈ ਸੀ। ਗਨਰ ਦੇ ਸੱਜੇ, ਖੱਬੇ ਤੇ ਪਿੱਛੇ ਖੜ੍ਹੀ ਵੱਡੀ ਗਿਣਤੀ ਵਾਲੇ ਟੋਲੇ ਦੇ ਸਾਰੇ ਮੈਂਬਰ ਆਪਣੇ ਆਪ ਨੂੰ ਫਾਇਰਿੰਗ ਦੇ ਵੱਡੇ ਮਾਹਰ ਸਮਝਦੇ ਹੋਏ ਗਨਰ ਨੂੰ ਦੋ ਸੰਤਰੀਆਂ ਤੇ ਵੱਡੇ ਵੱਡੇ ਬਰਸਟ ਫਾਇਰ ਕਰਨ ਦੀਆਂ ਹਦਾਇਤਾਂ ਦੇ ਰਹੇ ਸਨ। ਉਹਨਾਂ ਦਾ ਰਸ਼ ਘੱਟ ਕਰਨ ਵਾਸਤੇ ਕੋਈ ਵੀ ਨਹੀਂ ਕਹਿ ਰਿਹਾ ਸੀ, ਤਾਂ ਗਨਰ ਨੇ ਐਲ ਐਮ ਜੀ ਨੂੰ ਕੌਕ ਕਰਕੇ ਧੜਕ ਰਹੇ ਦਿਲ ਨਾਲ ਵੱਡਾ ਬਰਸਟ ਮਾਰਨ ਵਾਸਤੇ ਘੋੜਾ ਦਬਾ ਦਿੱਤਾ, ਤਾਂ ਸਾਰਾ ਹੀ ਮੈਗਜ਼ੀਨ ਖਾਲੀ ਕਰਕੇ ਇੱਕ ਤੋਂ ਮਗਰੋਂ ਦੂਸਰਾ ਮੈਗਜ਼ੀਨ ਚੜ੍ਹਾ ਕੇ ਫਾਇਰ ਕਰਦੇ ਕਰਦੇ ਨੇ ਘੋੜਾ ਦਬਾਉਂਦੇ ਹੋਏ ਨੇ ਵੱਡੇ ਵੱਡੇ ਬਰਸਟ ਮਾਰਦੇ ਹੋਏ ਸਾਡੀ ਸੈਕਸ਼ਨ ਦੇ ਬਾਰਾਂ ਮੈਗਜ਼ੀਨ ਹੀ ਖਾਲੀ ਕਰ ਦਿੱਤੇ ਸਨ। ਲੜਾਈ ਅਜੇ ਸ਼ੁਰੂ ਹੀ ਹੋਈ ਸੀ ਤੇ ਪੂਰੀ ਬਾਕੀ ਸੀ, ਪਰ ਸਾਡੀ ਐਲ ਐਮ ਜੀ ਦਾ ਪੂਰਾ ਗੋਲੀ ਸਿੱਕਾ ਮੁਕਾ ਦਿੱਤਾ। ਗੋਲੀ ਸਿੱਕੇ ਤੋਂ ਬਗੈਰ ਹਰ ਬੰਦੂਕ ਡੰਡਾ ਹੀ ਬਣ ਕੇ ਰਹਿ ਜਾਂਦੀ ਹੈ। ਪਹਿਲੀ ਗੋਲੀ ਦੀ ਆਵਾਜ਼ ਸੁਣ ਕੇ ਦੋਨੋਂ ਸੰਤਰੀ ਵੱਡੇ ਵੱਡੇ ਪੱਥਰਾਂ ਦੇ ਓਹਲੇ ਹੋ ਗਏ। ਉਹਨਾਂ ਦੇ ਹੈੱਡਕੁਆਟਰਾਂ ਵਾਲੇ ਵੀ ਗੋਲੀਆਂ ਚੱਲਣ ਦੀ ਆਵਾਜ਼ ਸੁਣ ਕੇ ਭਾਰਤੀ ਫੌਜ ਵੱਲੋਂ ਹਮਲਾ ਹੋ ਗਿਆ ਸਮਝ ਕੇ ਆਪਣੇ ਹਥਿਆਰ ਲੈ ਕੇ ਉੱਚੀਆਂ ਪਹਾੜੀਆਂ ਦੀਆਂ ਚੋਟੀਆਂ ਤੇ ਜਾ ਕੇ ਚੜ੍ਹ ਗਏ। ਸਾਡੇ ਉੱਪਰ ਹੇਠਾਂ ਖੜ੍ਹਿਆਂ ਤੇ ਫਾਇਰ ਕਰਨ ਲੱਗ ਪਏ ਸੀ। ਹੁਣ ਲੜਾਈ ਪੂਰੀ ਤਰ੍ਹਾਂ ਭਖਣ ਲੱਗ ਪਈ ਸੀ। ਦੋਨੋਂ ਸੰਤਰੀਆਂ ਵਿੱਚੋਂ ਇੱਕ ਸਿਰਫ ਜ਼ਖਮੀ ਹੋਇਆ। ਹੁਣ ਹੋਰ ਅੱਗੇ ਦੇਖੋ, ਪੱਥਰਾਂ ਓਹਲੇ ਲੁਕੇ ਹੋਏ ਸੰਤਰੀਆਂ ਨੂੰ ਮਾਰਨ ਵਾਸਤੇ ਸਾਡੀ ਹੀ ਦੋ ਇੰਚ ਮੋਟਰ ਨਾਲ ਉਸੇ ਟੋਲੇ ਨੇ ਬੰਬ ਫਾਇਰ ਕਰਨੇ ਸ਼ੁਰੂ ਕਰ ਦਿੱਤੇ, ਤਾਂ ਬੰਬ ਫਾਇਰ ਹੋ ਕੇ ਉੱਥੇ ਮੌਜੂਦ ਬਹੁਤ ਉੱਚੇ ਸੰਘਣੇ ਰੁੱਖਾਂ ਦੇ ਟਾਹਣਿਆਂ ਨਾਲ ਟਕਰਾ ਕੇ ਹਵਾ ਵਿੱਚ ਦੋ ਟੁਕੜੇ ਬਣ ਕੇ ਟੁੱਟ ਕੇ ਬਗੈਰ ਚੱਲਿਆਂ ਹੇਠਾਂ ਡਿੱਗ ਪੈਂਦੇ ਜਾਂ ਟਾਹਣੇ ਨਾਲ ਟਕਰਾ ਕੇ ਸੰਤਰੀਆਂ ਕੋਲ ਡਿੱਗਣ ਦੀ ਥਾਂ ਆਪਣਾ ਰੁੱਖ ਪਿੱਛੇ ਨੂੰ ਕਰਕੇ ਨਦੀ ਵਿੱਚ ਡਿੱਗ ਰਿਆਂ ਬੰਬਾਂ ਨੂੰ ਅਸੀਂ ਵੀ ਦੇਖ ਰਹੇ ਸੀ। ਐਲ ਐਮ ਜੀ ਦਾ ਫਾਇਰ ਬੰਦ ਹੋਏ ਬੰਬਾਂ ਦੇ ਚੱਲਣ ਫਟਣ ਦੀ ਆਵਾਜ਼ ਨੂੰ ਸੁਣ ਕੇ ਦੋਨੋਂ ਨਾਗਾ ਸੰਤਰੀ ਆਪਣੀ ਜਾਨ ਬਚਾਉਣ ਵਾਸਤੇ ਟਾਪੂ ਦੇ ਉੱਚੇ ਪੱਥਰਾਂ ਪਿੱਛੇ ਨਿਕਲ ਕੇ ਪੱਥਰਾਂ ਤੇ ਰੁੱਖਾਂ ਝਾੜੀਆਂ ਦੇ ਪਿੱਛੋਂ ਦੀ ਨਦੀ ਦੇ ਪਾਰ ਦੌੜਦੇ ਹੋਏ ਦੂਰ ਜਾਂਦੇ ਦੇਖ ਕੇ ਬੰਬੀ ਸਾਹਿਬ ਨੇ ਮੇਰੀ ਹੀ ਸੈਕਸ਼ਨ ਨੂੰ ਉਹਨਾਂ ਨਾਗਿਆਂ ਦਾ ਪਿੱਛਾ ਕਰਨ ਦਾ ਹੁਕਮ ਦਿੱਤਾ ਤੇ ਬਾਕੀ ਸਾਰੇ ਪਹਾੜੀ ਉੱਪਰੋਂ ਹੋ ਰਹੇ ਨਾਗਿਆਂ ਦੇ ਫਾਇਰ ਨਾਲ ਟੱਕਰ ਲੈਣ ਵਾਸਤੇ ਉੱਥੋਂ ਅੱਗੇ ਚੱਲ ਪਏ ਸੀ। ਹੁਣ ਚਾਰਾਂ ਪਾਸਿਆਂ ਤੋਂ ਗੋਲੀਆਂ ਚੱਲਣ ਦੀ ਆਵਾਜ਼ ਸੁਣ ਰਹੀ ਸੀ। ਉੱਥੇ ਜੰਗਲ ਵੀ ਸੰਘਣਾ ਸੀ। ਮੈਂ ਜਲਦੀ ਹੀ ਆਪਣੀ ਖਿਲਰੀ ਹੋਈ ਸੈਕਸ਼ਨ ਇਕੱਠੀ ਕਰਕੇ ਟਾਪੂ ਦੇ ਬਰਾਬਰ ਲੈ ਜਾ ਕੇ ਨਦੀ ਪਾਰ ਕਰਨ ਵਾਸਤੇ ਸੈਕਸ਼ਨ ਨੂੰ ਹੁਕਮ ਦਿੱਤਾ ਤਾਂ ਲੜਾਈ ਰੂਪੀ ਲੋਹਾ ਗਰਮ ਹੋ ਚੁੱਕਾ ਸੀ। ਗੋਲੀਆਂ ਤੋਂ ਡਰੇ ਮੇਰੇ ਜਵਾਨਾਂ ਦੇ ਚਿਹਰਿਆਂ ਤੇ ਕਿਤੇ ਗੋਲੀ ਨਾ ਲੱਗ ਜਾਵੇ ਦੀ ਚਿੰਤਾ ਬਾਰੇ ਉਕਰੀਆਂ ਹੋਈਆਂ ਇਬਾਰਤਾਂ ਪੜ੍ਹਨ ਨੂੰ ਮਿਲਦੀਆਂ ਸਨ।
ਐਸੀ ਹਾਲਤ ਵੇਲੇ ਜਦੋਂ ਉਹ ਕੋਈ ਵੀ ਮੇਰਾ ਜਵਾਨ ਨਦੀ ਪਾਰ ਕਰਨ ਦਾ ਹੌਸਲਾ ਨਾ ਕਰਦੇ ਨੂੰ ਦੇਖ ਕੇ ਹੁਕਮ ਪੂਰਤੀ ਕਰਨ ਵਾਸਤੇ ਮੌਕਾ ਸੰਭਾਲਦੇ ਹੋਏ ਮੈਂ ਆਪ ਹੀ ਪਹਿਲੋਂ ਨਦੀ ਵਿੱਚ ਵੜ ਕੇ ਜਵਾਨਾਂ ਨੂੰ ਮੇਰੇ ਪਿੱਛੇ ਆਉਣ ਵਾਸਤੇ ਕਹਿ ਕੇ ਮੈਂ ਟਾਪੂ ਤੇ ਪਹੁੰਚ ਗਿਆ ਤਾਂ ਸਾਰੇ ਜਵਾਨ ਵੀ ਮੇਰੇ ਪਿੱਛੇ ਪਿੱਛੇ ਉੱਥੇ ਪਹੁੰਚ ਗਏ ਸੀ। ਮੈਂ ਟਾਪੂ ਦੀ ਤਲਾਸ਼ੀ ਲੈਣ ਲੱਗਾ ਤਾਂ ਉੱਥੇ ਖੂਨ ਡੁੱਲਿਆ ਹੋਇਆ ਨਜ਼ਰ ਆਇਆ ਤੇ ਨਾਗਿਆਂ ਦੀ ਇੱਕ ਤਿੰਨ ਸੌ ਤਿੰਨ ਰਾਈਫਲ ਜੋ ਖੂਨ ਨਾਲ ਗੱਜ ਸੀ, ਬੋਲਟ ਖੁੱਲ੍ਹਾ ਉੱਥੇ ਪਈ ਦੇਖੀ ਤੇ ਮੈਂ ਉਹ ਚੁੱਕ ਕੇ ਸੱਜੇ ਹੱਥ 'ਚ ਫੜ ਕੇ ਦੇਖਿਆ ਤਾਂ ਮੇਰੇ ਹੱਥ ਵੀ ਖੂਨ ਨਾਲ ਲਾਲ ਹੋ ਗਏ ਸਨ। ਉਸ ਦੇ ਬੱਟ ਤੇ ਲਾਲ ਪੇਂਟ ਨਾਲ ਫਸਟ ਬੀ ਐਨ ਲਿਖਿਆ ਹੋਇਆ, ਮੈਗਜ਼ੀਨ ਵਿੱਚ ਅੱਠ ਰੌਂਦ ਜੋ ਢਾਕਾ ਫੈਕਟਰੀ ਦੇ ਬਣੇ ਹੋਏ ਹੋਣ ਕਰਕੇ ਡੀ ਐਫ ਲਿਖਿਆ ਹੋਇਆ ਨਜ਼ਰ ਆਇਆ ਸੀ। ਮੈਂ ਰੌਂਦਾਂ ਸਮੇਤ ਮੈਗਜ਼ੀਨ ਉਤਾਰਿਆ ਤੇ ਪੈਂਟ ਦੀ ਸੱਜੀ ਜੇਬ ਵਿੱਚ ਪਾ ਕੇ ਬੁਲਟ ਬੰਦ ਕਰਕੇ ਨਦੀ ਦੇ ਕਿਨਾਰੇ ਅਗਾਂਹ ਵੱਲ ਜਾ ਰਹੇ ਬੰਬੀ ਸਾਹਿਬ ਨੂੰ ਉਹੀ ਰਾਈਫਲ ਦਿਖਾਉਣ ਵਾਸਤੇ ਰਾਈਫਲ ਵਾਲਾ ਹੱਥ ਉਤਾਂਹ ਕਰਕੇ ਉੱਚੀ ਆਵਾਜ਼ ਵਿੱਚ ਕਿਹਾ, ਬੰਬੀ ਸਾਹਿਬ ਜੀ, ਇੱਕ ਰਾਈਫਲ ਮਿਲੀ ਹੈ। ਤਾਂ ਉਹਨਾਂ ਸੁਣਦਿਆਂ ਤੇ ਦੇਖਿਆ ਤੇ ਮੈਨੂੰ ਰਾਈਫਲ ਲੈ ਕੇ ਵਾਪਸ ਆਉਣ ਵਾਸਤੇ ਕਹਿ ਕੇ ਉਹ ਅੱਗੇ ਵੱਲ ਤੁਰ ਪਏ ਸੀ। ਹੁਣ ਨਦੀ ਦੇ ਪਾਰ ਜਾਣ ਦਾ ਖਿਆਲ ਛੱਡ ਕੇ ਮੈਂ ਟਾਪੂ ਤੋਂ ਵਾਪਸ ਸੈਕਸ਼ਨ ਸਮੇਤ ਸੱਜੇ ਕੰਢੇ ਪਹੁੰਚ ਗਿਆ ਸੀ। ਬੰਬੀ ਸਾਹਿਬ ਜੀ, ਇੱਕ ਰਾਈਫਲ ਮਿਲੀ ਹੈ। ਤਾਂ ਉਹਨਾਂ ਸੁਣਿਆ ਤੇ ਦੇਖਿਆ ਤੇ ਮੈਨੂੰ ਰਾਈਫਲ ਲੈ ਕੇ ਵਾਪਸ ਆਉਣ ਵਾਸਤੇ ਕਹਿ ਕੇ ਉਹ ਅੱਗੇ ਵੱਲ ਤੁਰ ਪਏ ਸੀ। ਹੁਣ ਨਦੀ ਦੇ ਪਾਰ ਜਾਣ ਦਾ ਖਿਆਲ ਛੱਡ ਕੇ ਮੈਂ ਟਾਪੂ ਤੋਂ ਵਾਪਸ ਸੈਕਸ਼ਨ ਸਮੇਤ ਸੱਜੇ ਕੰਢੇ ਪਹੁੰਚ ਗਿਆ ਸੀ। ਬਾਕੀ ਅਗਲੇ ਭਾਗ ਵਿੱਚ।